ਗੁਰਾਇਆ ਸ਼ਹਿਰ ਲਈ ਨਵੀਂ ਲਿਆਂਦੀ ਗਈ ਐਂਬੂਲੈਂਸ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਪੂਜਾ ਅਰਚਨਾ ਕਰਨ ਤੋਂ ਬਾਅਦ ਮੇਨ ਚੌਂਕ ਗੁਰਾਇਆ ਵਿਖੇ ਲੋਕ ਅਰਪਣ ਕੀਤੀ ਗਈ। ਗੁਰਾਇਆ ਐਂਬੂਲੈਂਸ ਵੈਲਫੇਅਰ ਸੁਸਾਇਟੀ ਰਜਿਸਟਰਡ ਵੱਲੋਂ ਕਰਵਾਏ ਗਏ ਇੱਕ ਸਾਦੇ ਤੇ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਨਗਰ ਕੌਂਸਲ ਗੁਰਾਇਆ ਦੇ ਕੌਂਸਲਰ, ਵੱਖ-ਵੱਖ ਕਲੱਬਾਂ ਦੇ ਆਗੂ ਅਤੇ ਹੋਰ ਪਤਵੰਤੇ ਪਹੁੰਚੇ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਸੁਸਾਇਟੀ ਪ੍ਰਧਾਨ ਪ੍ਰੋਫੈਸਰ ਕੁਲਕਰਨ ਸਿੰਘ, ਰਾਜਨ ਮੱਕੜ, ਮਨੀਸ਼ ਬਾਵਾ, ਹੈਪੀ ਮਾਹੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਸੁਸਾਇਟੀ ਮੈਂਬਰਾਂ ਵੱਲੋਂ ਪਹਿਲਾਂ ਆਪਣੇ ਪੱਧਰ ਤੇ ਪੁਰਾਣੀ ਐਂਬੂਲੈਂਸ ਨੂੰ ਚਲਾਇਆ ਜਾ ਰਿਹਾ ਸੀ, ਪਰ ਐਂਬੂਲੈਂਸ ਦੇ ਹਾਲਾਤ ਜ਼ਿਆਦਾ ਵਧੀਆ ਨਾ ਹੋਣ ਕਾਰਨ ਐਂਬੂਲੈਂਸ ਦੂਰ ਦੁਰਾਡੇ ਨਹੀਂ ਜਾ ਸਕਦੀ ਸੀ, ਜਿਸ ਲਈ ਨਵੀਂ ਐਂਬੂਲੈਂਸ ਲਿਆਉਣ ਦਾ ਵਿਚਾਰ ਕੀਤਾ ਜਾ ਰਿਹਾ ਸੀ। ਜਿਸ ਤੋਂ ਬਾਅਦ ਹੀ ਪ੍ਰਵਾਸੀ ਭਾਰਤੀਆਂ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇੱਕ ਨਵੀਂ ਐਂਬੂਲੈਂਸ, ਤਿੰਨ ਵੀਲਚੇਅਰਾਂ, ਦੋ ਸਟੈਂਡ ਲਿਆਂਦੇ ਗਏ, ਜਿਨ੍ਹਾਂ ਨੂੰ ਲੋਕ ਅਰਪਣ ਕੀਤਾ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਹੁਣ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਸ਼ਹਿਰ ਲਈ ਇੱਕ ਨਵਾਂ ਸ਼ਵ ਵਾਹਨ ਵੀ ਲਿਆਂਦਾ ਜਾ ਰਿਹਾ ਹੈ, ਜਿਸ ਲਈ ਲੋਕਾਂ ਵੱਲੋਂ ਦਿੱਤਾ ਹੋਇਆ ਕਾਫੀ ਫੰਡ ਬਚਿਆ ਹੋਇਆ ਹੈ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਇਸੇ ਤਰ੍ਹਾਂ ਹੀ ਸਹਿਯੋਗ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਮੌਜੂਦ ਸਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਪਹਿਲਾਂ ਤਾਂ ਸਾਰੇ ਹੀ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਵੀਰਾਂ ਭੈਣਾਂ ਨੂੰ ਮੁਬਾਰਕਾਂ। ਜਿਵੇਂ ਅਸੀਂ ਅਨਾਉਂਸ ਕੀਤਾ ਸੀ ਕਿ 16 ਅਗਸਤ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਦਿਨ ਇਹ ਲੋਕ ਅਰਪਣ ਕੀਤੀ ਜਾਊਗੀ, ਅੱਜ ਉਹ ਸਮਾਗਮ ਜਿਹੜਾ ਹੋਇਆ, ਉਹਨਾਂ NRI ਵੀਰਾਂ ਦਾ, ਸਾਰੀ ਸੁਸਾਇਟੀਆਂ ਦਾ, ਜਿੰਨੇ ਵੀ ਭਜਨ ਮੰਡਲੀਆਂ, ਜਾਗਰਣ ਕਮੇਟੀਆਂ ਹੈ ਜਾਂ ਜਿਨ੍ਹਾਂ ਨੇ ਵੀ ਆਪਣੇ ਦਸਵੰਧ ਦੇ ਵਿੱਚੋਂ ਸਾਨੂੰ ਸਹਿਯੋਗ ਦਿੱਤਾ ਹੈ, ਉਹਨਾਂ ਸਾਰਿਆਂ ਦਾ ਧੰਨਵਾਦ। ਨਵਾਂ ਪ੍ਰੋਜੈਕਟ ਜਿਵੇਂ ਦੱਸਤਾ ਕਿ ਸਾਡੇ ਕੋਲ ਜਿਹੜਾ ਕਰੀਬ 10 ਲੱਖ ਦੇ ਕਰੀਬ ਜਿਹੜਾ ਹੋਰ ਫੰਡ ਜਿਹੜਾ ਬਚਿਆ ਹੈ, ਉਹਦੇ ਲਈ ਸ਼ਵ ਵਾਹਨ ਜਿਹੜਾ ਹੈ ਉਹ ਸ਼ਹਿਰ ਦੇ ਲਈ ਲਿਆਂਦਾ ਜਾਊਗਾ। ਉਸ ਤੋਂ ਇਲਾਵਾ ਜਿਹੜੀ ਆ ਤਿੰਨ ਵੀਲ ਚੇਅਰ ਹੈ, ਦੋ ਸਟੈਂਡ ਹੈ, ਉਹ ਵੀ ਲੋਕਾਂ ਦੇ ਲਈ, ਲੋਕਾਂ ਦੇ ਸਹਿਯੋਗ ਦੇ ਲਈ ਜਿਹੜਾ ਅਸੀਂ ਅੱਜ ਉਹ ਵੀ ਇੱਥੇ ਦਿਖਾ ਦਿੱਤਾ ਕਿ ਅਸੀਂ ਉਹ ਵੀ ਚੀਜ਼ਾਂ ਜਿਹੜੀਆਂ ਲੈ ਆਏ ਆ। ਇਸ ਤੋਂ ਇਲਾਵਾ ਇੱਕ ਜਿਹੜਾ ਐਂਬੂਲੈਂਸ ਦੇ ਲਈ ਸਾਡੇ ਬਿੱਲੂ ਵੀਰ ਜੀ ਜਿਹੜੇ ਇੱਥੇ ਸੇਵਾਵਾਂ ਦੇ ਰਹੇ ਆ, ਡਰਾਈਵਰ ਵੀਰ ਸਾਡੇ ਆ, ਐਂਬੂਲੈਂਸ ਦਾ ਨੰਬਰ ਅਸੀਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਤਾਂ ਕਿ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਜਾਂ ਆਪਣੇ ਡਾਇਰੀਆਂ ਦੇ ਵਿੱਚ ਜਿਹੜਾ ਉਹ ਨੋਟ ਕਰ ਲਓ। ਜੇ ਤੁਹਾਨੂੰ ਲੋੜ ਪੈਂਦੀ ਹੈ ਤੇ ਤੁਸੀਂ 96465 80108, ਇਹ ਐਂਬੂਲੈਂਸ ਦਾ ਨੰਬਰ ਹੈ ਜਿਹੜਾ 24 ਘੰਟੇ ਚੱਲਦਾ ਹੈ। ਇਹ ਨੰਬਰ ਹੈ ਸਾਡੇ ਐਂਬੂਲੈਂਸ ਦਾ, ਜਿਹੜਾ ਤੁਸੀਂ ਆਪਣਾ ਮੋਬਾਈਲ ਫੋਨ ਦੇ ਵਿੱਚ ਸੇਵ ਕਰ ਲਓ। ਜੇਕਰ ਕਿਸੇ ਨੂੰ ਵੀ ਲੋੜ ਪੈਂਦੀ ਹੈ ਤੇ ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਆਪਣਾ ਲੋਕੇਸ਼ਨ ਦੱਸ ਸਕਦੇ ਆ ਤੇ ਸਾਡੇ ਜਿਹੜੇ ਬਿੱਲੂ ਵੀਰ ਹੈ ਜਾਂ ਰਾਜਕੁਮਾਰ ਜੀ ਹੈ ਜਾਂ ਹੋਰ ਜਿਹੜੇ ਵੀ ਇੱਥੇ ਡਰਾਈਵਰ ਵੀਰ ਅਵੇਲੇਬਲ ਹੋਊਗੇ, ਉਹ ਫੌਰੀ ਤੌਰ ਤੇ ਜਿਹੜੇ ਤੁਹਾਡੇ ਕੋਲ ਪਹੁੰਚੂਗੇ।
ਅੱਜ ਦਾ ਦਿਨ ਆਪਾਂ ਸਾਰਿਆਂ ਨੇ ਇਹ ਸੀ ਕਿ ਲੋਕ ਅਰਪਣ ਕਰਨੀ ਹੈ, ਨਾਲ ਦੀ ਨਾਲ ਜਿੰਨੇ ਵੀ ਸਾਡੇ ਕੋਲ ਮਾਇਆ ਇਕੱਤਰ ਹੋਈ ਹੈ ਉਹਦਾ ਹਿਸਾਬ ਦੇਣਾ ਆ। ਔਰ ਆਪਾਂ ਪਹਿਲਾਂ ਵੀ ਕਿਹਾ ਸੀ ਕਿ ਇਹ ਅਸੀਂ ਕੋਈ ਆਊਟ ਆਫ ਦਾ ਵਰਲਡ ਕੰਮ ਨਹੀਂ ਕਰ ਰਹੇ, ਇਹ ਸਾਡਾ ਫਰਜ਼ ਆ, ਇਹ ਸਾਡੀ ਪਹਿਲੀ ਮੁੱਢਲੀ ਜ਼ਰੂਰਤ ਆ ਕਿ ਅਸੀਂ ਜਿਹੜਾ ਇੱਕ ਇੱਕ ਰੁਪਏ ਦਾ ਹਿਸਾਬ ਆ ਉਹ ਲੋਕਾਂ ਦੇ ਸਾਹਮਣੇ ਰੱਖੀਏ।
ਤੇ ਅੱਜ ਸਾਡੇ ਕੋਲ 18,53,000 ਦੇ ਕਰੀਬ ਜਿਹੜਾ ਕੱਲ ਤੱਕ ਦੀ ਪੈਸੇ ਆ ਉਹ ਇਕੱਠੇ ਹੋਏ ਆ। ਉਹਦੇ ਸਹਿਯੋਗ ਦੇ ਨਾਲ ਜਿਹੜੀ ਆ ਉਹ ਐਂਬੂਲੈਂਸ ਆਈ ਹੈ। 8.25 ਲੱਖ ਰੁਪਏ ਦਾ ਕਰੀਬ ਐਂਬੂਲੈਂਸ ਦੇ ਉੱਪਰ ਖਰਚਾ ਹੈ। ਬਾਕੀ ਆਪਣੇ ਕੋਲੇ ਐਂਬੂਲੈਂਸ ਤੋਂ ਬਾਅਦ ਖਰੀਦਣ ਤੋਂ ਬਾਅਦ ਚੋਂ ਵੀ ਪੈਸੇ ਬਚੇ ਹਨ। ਉਹਨਾਂ ਪੈਸਿਆਂ ਦੇ ਨਾਲ ਸਾਰੇ ਹੀ ਸ਼ਹਿਰ ਦੇ ਜਿਹੜਾ ਲੋਕ ਮਤ ਇਹ ਸੀ ਕਿ ਆਪਾਂ ਸ਼ਵ ਵਾਹਨ ਲੈ ਕੇ ਆਈਏ, ਕਿਉਂਕਿ ਡੈੱਡ ਬੋਡੀ ਨੂੰ ਲੈ ਕੇ ਜਾਣ ਲਈ ਕ੍ਰਿਮੇਸ਼ਨ ਪਲੇਸ ਤੱਕ। ਇਹ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਦਾ, ਜਿਨ੍ਹਾਂ ਨੇ ਤਨ, ਮਨ ਅਤੇ ਧਨ ਸਾਰਿਆਂ ਦੇ ਨਾਲ ਸੇਵਾ ਕੀਤੀ।